ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਾਈ, ਜਿਸ ਦਿਨ ਉਡੀਕ ਸੀ ਉਹ ਦਿਨ ਆ ਗਿਆ। ਅੱਜ ਪੈਣਾ ਆਪਣਾ ਵੀ ਲੈਂਟਰ, ਦੂਜਾ ਲੈਂਟਰ ਪੈਣਾ ਅੱਜ ਆਪਣੇ। ਤੇ ਮਸ਼ੀਨਾਂ ਦੀ ਵੇਟ ਹੋ ਰਹੀ ਹੈ ਕਿਉਂਕਿ ਪਰ ਅੱਜ ਆਪਣਾ ਲੈਂਟਰ ਅੱਧਾ ਰਹਿ ਗਿਆ ਪਿਛਲੇ ਲੈਂਟਰ ਨਾਲੋਂ। ਅੱਜ ਘੰਟੇ 2 ਘੰਟੇ ਦਾ ਹੀ ਕੰਮ ਹੈ ਲੈਂਟਰ ਦਾ। ਤੇ ਹੁਣ ਲੈ ਚੱਲੀਏ ਮਿਸਤਰੀਆਂ ਨੂੰ ਚਾਹ। ਤੇ ਬਿਜਲੀ ਵਾਲਾ ਆਇਆ ਉੱਪਰ, ਉਹ ਤੁਹਾਨੂੰ ਦਿਖਾਉਂਦੇ ਉੱਪਰ ਜਾ ਕੇ। ਤੇ ਚਾਹ ਆਪਣੀ ਰੈਡੀ ਆ, ਆਪਾਂ ਵੀ ਤਿਆਰ ਹੋ ਗਏ ਨਹਾ ਧੋ ਕੇ। ਲੈ ਬਈ, ਬਿਜਲੀ ਵਾਲਾ ਕੰਮ ਚੱਲ ਪਿਆ ਜੀ। ਆ ਸਾਈਡਾਂ 'ਮਾ ਲਾਈਟਾਂ ਹੈ ਨਾ ਜੀ। ਠੀਕ ਆ। ਪੱਖੇ ਚਾਰ ਵਾਲੇ ਚ ਚਾਰ ਪੈਣੇ ਆ ਨਾ ਜੀ?
ਨਾ, ਦੋ ਹੀ ਪੈਣੇ ਆ।
ਦੋ ਹੀ?
ਦੋ ਹੀ ਮੰਗਾ ਲਏ।
ਅੱਛਾ ਜੀ।
ਪੌੜੀਆਂ ਪਰ ਰੱਖਣਾ ਕਿ ਝੂਮਰ ਰਹਿਣ ਦੀ?
ਰੱਖ ਲੈਂਦੇ ਮੈਂ ਕਹਿੰਦਾ।
ਪੌੜੀਆਂ ਤੇ?
ਹਾਂਜੀ, ਝੂਮਰ ਨੂੰ।
ਹਾਂ, ਰੱਖ ਲੈਂਦੇ, ਚਲੋ।
ਸੋਹਣਾ ਲੱਗੂਗਾ ਉੱਥੇ ਜੇ ਲੱਗਿਆ ਹੋਇਆ ਉੱਪਰ ਨੂੰ। ਤੇ ਉੱਪਰ ਹਵਾ ਬਹੁਤ ਸੋਹਣੀ ਠੰਡੀ ਠੰਡੀ ਚੱਲਦੀ। ਲੈ ਬਈ, ਮਿਸਤਰੀ ਵੀ ਆ ਗਏ। ਠੀਕ ਹੈ ਵੀ ਸਰੀਆ ਇੰਨਾ ਉੱਚਾ?
ਹਾਂ, ਹਾਂ।
ਓਕੇ।
ਇੰਨਾ ਹੁੰਦਾ ਆ, ਤੇਰੇ ਬੀਮ ਪੈ ਗਏ।
ਹਾਂਜੀ।
ਦੋ ਤਿੰਨ ਬੀਮ ਪਵਾਤੇ, ਬਹੁਤ ਆ।
ਬਹੁਤ
ਬਾਇਆ ਜ਼ਿਆਦਾ ਤਾ।
ਹੈ?
ਬਾਇਆ ਜ਼ਿਆਦਾ ਤਾ।
ਹਾਂਜੀ। ਆਪਾਂ ਕੰਧ ਪਰ ਕੰਧ ਪਰ ਆ ਗਿਆ। ਬਸ ਠੀਕ ਆ। ਵੀ ਉੱਪਰ ਸ਼ਟਰਿੰਗ ਵਾਲੇ ਵੀ ਆ ਗਏ, ਜਿਹੜੇ ਮਾੜੇ ਮੋਟੇ ਖੱਡੇ ਰਹਿੰਦੇ, ਕਿਹੜਾ ਉਹ ਰਹਿੰਦਾ, ਉਹ ਕਵਰ ਕਰ ਦੇਣਾ ਇਹਨਾਂ ਨੇ। ਜਾਨੋ ਅਮਨੇ ਵੀਰੇ ਨਾਲ ਜਾ ਕੇ ਲਿਆਈਏ ਫੱਟੇ। ਚੱਲੀਏ ਬਾਈ।
ਚਲੋ ਜੀ, ਚਲੋ।
ਟੋਏ ਬੰਦ ਹੋ ਗਏ?
ਟੋਏ ਹੋ ਗਏ ਬੰਦ।
ਐਨ ਬੰਦ ਕਰਤੇ।
ਚੱਲਿਆ, ਚੱਲਿਆ, ਫੱਟੇ ਲੈ।
ਲੈ ਬਾਈ, ਚੱਲੀਏ ਫਿਰ।
ਜਾਣਾ ਪੈਣਾ, ਪਾਣੀ ਖੜਾ ਸੁੱਕਣਾ।
ਹਾਂ। ਚੱਲ ਬਾਈ। ਫੱਟੇ ਲੈ ਲਾ ਉੱਧਰ। ਲੈ ਬਾਈ, ਮਸ਼ੀਨ ਆ ਗਈ। ਹਾਂਜੀ। ਤੈਨੇ ਇੱਧਰੋਂ ਮੁੜ ਜਾਊਂਗੀ ਉਹ ਤਾਂ।
ਇੱਧਰ ਰਸਤਾ ਛੱਡ ਦਿਓ, ਆਹ ਭਾਈ, ਬਾਕੀ ਆਏ ਘੁੰਮ ਕੇ, ਘੁੰਮ ਕੇ।
ਠੀਕ ਹੈ ਬਈ, ਆ ਗਈ। ਬੰਦਾ ਤੇ ਇੱਕਦਮ ਮੂੰਹ ਕੁੱਟਣ ਦੀ ਦੇਰ ਤੀ, ਜਦੇ ਮਸ਼ੀਨ ਆ ਗਈ। ਜਦੇ 5 ਮਿੰਟ ਚ ਆ ਗਈ।
5 ਮਿੰਟ ਜਦੇ ਨਜ਼ਰ ਲਾਉਣਾ, ਇੰਨਾ ਦਿਲ ਅਸਰ ਹੈ।
ਦੂਈ ਵਾਰ ਮੰਨਿਆ ਉਹ ਵੀ।
ਦੂਜੀ ਵਾਰ ਮੰਨਿਆ ਨਜ਼ਰ ਵਾਲਾ।
ਇਹ ਪਹਿਲਾਂ ਵਾਲੀ ਨਵੀਂ ਤੀ ਹੈ ਨਾ ਉਹ, ਜਿਹੜੀ ਪਹਿਲਾਂ ਆਈ ਤੀ।
ਲੈ ਬਈ, ਇਹਦੀ ਫਿਟਿੰਗ ਹੋਣ ਲੱਗ ਗਈ ਹੁਣ। ਔਰ ਇਹਨੂੰ ਚੜਾਉਂਗੇ ਉੱਪਰ ਨੂੰ। ਤੇ ਲੋ ਬਈ, ਹੁਣ ਸੁੰਡ ਪੈਪ ਉਹ ਮੁੜ ਗਿਆ। ਤੇ ਪਿੱਛੇ ਤੇ ਉੱਪਰ ਨੂੰ ਚੜਾਉਂਗੇ ਸ਼ਾਇਦ। ਆਹ ਖਾਸਾ ਲੰਬਾ ਜਾਊਂਗਾ ਐਤਕੀ। ਉੱਪਰ ਚੱਲਦੇ ਹੁਣ, ਉੱਪਰ ਜਾ ਕੇ ਦਿਖਾਉਂਦਾ ਤੁਹਾਨੂੰ ਮੈਂ। ਲੈ ਬਈ, ਉੱਪਰ ਨੂੰ ਵੀ ਪਾਤਾ ਇਹਨਾਂ ਨੇ ਪੈਪ ਆਪਣਾ। ਹੁਣ ਉੱਧਰ ਤੇ ਐ ਵਿੱਚ ਨੂੰ ਜਾ ਕੇ ਪਿੱਛੇ ਤੇ ਫੇਰ ਇੱਧਰ ਨੂੰ ਆਉਂਗਾ। ਉੱਧਰ ਨੂੰ ਡਾਇਰੈਕਟ ਚੜਾ ਨਹੀਂ ਸਕਦੇ ਉੱਪਰ। ਤੇ ਆਹ ਬਾਦਰਾ ਕੱਢੇ ਹੋਏ, ਭਾਰ ਜ਼ਿਆਦਾ ਪੈ ਜਾਣਾ ਦਾ। ਹੁਣ ਬੈਕ ਸਾਈਡ ਭਾਰ ਘਟ ਜਾਣਾ ਆਪਣਾ। ਆਹ ਕੱਢ ਲਿਆ ਪੈਪ ਇਹਨਾਂ ਨੇ। ਤੇ ਲੋ ਬਈ, ਲੈਂਟਰ ਨੂੰ ਉਡੀਕਦੇ ਉਡੀਕਦੇ ਹੋ ਗਈ ਸ਼ਾਮ, ਹੁਣ 4:30 ਹੋ ਗਏ। ਤੇ ਲਾਈਟਾਂ ਚੱਕ ਕੇ ਲੈ ਕੇ ਆਇਆ, ਕੋਈ ਪ੍ਰੋਬਲਮ ਪੈ ਗਈ ਸੀਗੀ ਉੱਥੇ, ਉਹਦੇ ਕਰਕੇ ਨਹੀਂ ਆ ਹੋਇਆ। ਤੇ ਤਾਂ ਸਾਰੇ ਬੰਦੇ ਲੰਘ ਚੱਲੇ ਤੇ ਫੇਰ ਫੋਨ ਆ ਗਿਆ, ਕਹਿੰਦੇ ਮਸ਼ੀਨਾਂ ਆ ਜਾਣੀਆਂ, ਤੁਸੀਂ ਤਿਆਰੀ ਰੱਖੋ ਆਪਣੀ। ਮੈਂ ਲਾਈਟਾਂ ਚੱਕ ਲਿਆ। ਲੈ ਵੀ ਮੌਸਮ ਦੇਖੋ ਕਿੰਨਾ ਸੋਹਣਾ ਹੋ ਗਿਆ। ਇੱਕ ਉਹ ਲਾਈਟ ਲਾਤੀ, ਇੱਕ ਆਹ ਉਰੇ ਬੜੀ ਲਾਈਟ ਲਾਤੀ, ਇੱਕ ਨਾਲ ਛੋਟੀ ਲਾਤੀ ਉਹ ਕਿ ਮਾੜਾ ਮੋਟਾ ਚਲਾਣਾ ਕਰੂੰਗੀ ਉਹ ਘੁਮਾ ਘੁਮਾ ਕੇ। ਤੇ ਬਾਕੀ ਲਾਈਟਾਂ ਥੱਲੇ ਲਾਤੀਆਂ। ਇੱਕ ਉਹ ਲਾਤੀ ਬਾਈਆਂ ਕੋਲ, ਇੱਕ ਉਹ ਨਿੰਮੇ ਚਿਰਾਂ ਦੀ ਕੰਧ ਪਾ ਲਾਉਂਗਾ, ਉਹਦਾ ਕਨੈਕਸ਼ਨ ਉੱਥੇ ਦਊਂਗਾ ਉਹ ਪਲੱਗ ਦਾ। ਲੈ ਬਈ ਗੱਡੀ ਆ ਗਈ ਗੱਡੀ। ਤੇ ਲਾਈਟਾਂ ਲਾਤੀਆਂ, ਹਾਲੇ ਤਾਂ ਦਿਨੇ ਆ, ਦਿਨੇ ਦਿਨੇ ਪੈ ਗਿਆ ਤਾਂ ਵਧੀਆ।
ਮੈਂ ਕਹਿੰਦਾ ਲਿਆ ਉਹਨਾਂ ਨੇ ਆਪੇ ਕਰ ਦੇਣਾ ਤਾਂ ਠੀਕ ਆ ਕੇ।
ਉਹ ਪਿੱਛੇ ਤੇ ਬੈਕ ਆਉਣੀ ਨਹੀਂ ਡੈਡੀ। ਹੇ, ਉਹ ਪਿੱਛੇ ਤੇ ਬੈਕ ਆਉਣੀ, ਉਰੇ ਤੇ ਨਹੀਂ ਆਉਣੀ।
ਇੱਧਰ ਅੱਗ ਵਾਲੀ ਵੀ ਬਾਈ ਉਹਨੇ ਬਾਲ ਖੋਲ ਕੇ ਪਾਣੀ
ਬੈਕ ਕਰਾ ਲੈ।
ਉਰੇ ਤੇ ਨਹੀਂ, ਉਹ ਪਿੱਛੇ ਤੇ ਬੈਕ ਹੋ ਕੇ ਆਉਣੀ ਬਿਨਾਂ ਦੇ ਘਰ ਕੋਲ ਤੇ।
ਉਧਰ ਬਾਲ ਤੇ ਪਾਣੀ ਪਾ ਦੇ, ਅੱਗ ਵਾਲੀ ਵੀ ਹੈ। ਓ ਯਾਰ
ਸਦਾਈ ਮੁੜ ਜੂ ਉਰੇ ਨੂੰ ਗੱਡੀ, ਔਖਾ ਹੀ ਹੈ।
ਮੁੜ ਕੇ ਜਾਣਾ।
ਉਧਰ ਵਾਈਬ੍ਰੇਟਰ ਵੀ ਆ ਗਿਆ ਬਈ, ਮਾਸੜ ਲਿਆ। ਮੇਰਾ ਹੁਣ ਤਾਂ ਆਇਆ ਲੱਗਦਾ, ਕਹਿ ਮਾਸੜ ਦਾ ਹੁੰਦੇ ਸਾਰੇ। ਕਰ ਲਓ ਤਿਆਰੀਆਂ,
ਆ ਪਾਲੀਆਂ ਪੈਂਟਾਂ, ਠੰਡ ਲੱਗਦੀ ਉੱਪਰ ਭਾਈ, ਤਾਂ ਹੀ ਪੈਂਟ ਪਾਉਣ ਲੱਗੇ ਆ।
ਉੱਪਰ ਹਵਾ ਚੱਲਦੀ ਹਵਾ। ਹਾਂ, ਮੁੜ ਗਈ ਗੱਡੀ, ਉਰੇ ਨਹੀਂ ਮੁੜਨੀ।
ਜਾਣਦੇ ਜਾਣਦੇ ਅੱਗੋਂ।
ਚੱਲ ਦਿਨ ਦਿਨ ਪੈ ਰਵੇ, ਲਾਈਟ ਵੜਨ ਦੀ ਲੋੜ ਨਾ ਪਵੇ।
ਹੋਰ ਕਿਆ ਖਿੱਚਦਾ ਨਾ ਬਸ, ਤੂੰ ਲਾ ਮੜੀ ਕਤਾਰੀ
ਉਹ ਪੈ ਜਾਣੀ ਇੰਨੀ ਤਾਂ।
ਹਾਂ ਹਾਂ,
ਇੰਨਾ ਉਰੇ ਤੱਕ ਤਾਂ ਆ ਜਾਣਾ।
ਹਾਂਜੀ।
ਉਰੇ ਤੱਕ ਤਾਂ ਆ ਜਾਣਾ।
ਬੋਲ। ਮੈਂ ਕਿਹਾ ਗੱਡੀ ਅਗਲੀ ਵਾਰ ਉਹ ਉੱਥੇ ਤੇ ਬੈਕ ਕਰਾ ਲਈ ਉੱਚੀ ਦੇ।
ਬਸ ਠੀਕ, ਮੈਂ ਤਾਂ ਉਹੀ ਗਿਆ ਉਹਦਾ,
ਹਾਂ
ਉਹਦਾ ਤਾਂ ਪੰਗਾ ਪੈਂਦਾ।
ਮੈਂ ਉਹ ਸਾਲਾ ਵੀ ਆਇਆ ਚੱਲਦਾ ਆਪਣਾ। ਬੋਲਟ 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 ਖੜਾ ਉੱਧਰ, ਬੋਲਟ ਖੜਾ।
ਆ ਗਈ ਆ ਜਾਓ, ਕੱਪੜੇ ਬਦਲ ਲੈਣ ਦਾ ਮਗਲਾ ਲੱਗਿਆ ਹੋਰ ਆ ਇਹਨੂੰ।
ਕਾਹਨੂੰ ਮਗਲਾ ਲਾਉਣਾ ਹੀ ਨਹੀਂ ਮੈਨੂੰ ਤਾਂ ਕੱਪੜੇ ਲੱਗਣੇ ਨਹੀਂ ਨਾ।
ਹੈ
ਗੱਡੀ ਇਹ ਰੱਖਣੇ ਪੈਂਦੇ ਆ ਬਾਈ।
ਹਨੇਰਾ ਪਹਿਲਾਂ ਹੀ ਹੋਇਆ ਵਾ।
ਚੱਲ ਹੋ ਗਿਆ ਹੁਣ ਤਾਂ ਲੋਟ।
ਐ ਗੱਡੀਆਂ ਦੋ ਪਾਉਂਗੀਆਂ।
ਗੱਡੀਆਂ ਦੋ ਪੈਣੀਆਂ।
ਉਹ ਬੈਕ ਕਰਾਉਣੀ ਉਸੇ ਵੀ ਪਹਿਲਾਂ।
ਉਹ ਜਾਮਾ ਨਹੀਂ ਕੱਢਦੇ ਨਿਆਣੇ।
ਲੋ ਬਈ, ਉੱਪਰ ਤਾਂ ਮੱਥਾ ਟੇਕਤਾ ਤੇ ਹੁਣ ਟੇਕੀਏ ਥੱਲੇ ਜਾ ਕੇ ਮਸ਼ੀਨ 'ਚ। ਆ ਜਾਓ ਮੰਮੀ, ਆ ਜਾਓ। ਆ ਲਓ, ਐ ਤਾਂ ਟੇਕ ਦੇ ਹੋਰ। ਮੈਂ ਹੀ ਟੇਕ ਦੇਵਾਂ, ਪੂਰਾ ਡੂੰਘਾ। ਵਿੱਚ ਸਿੱਟਦਾ।
ਹਾਂ।
ਵਿੱਚ।
ਗੱਡੀ ਦੇ ਉੱਪਰ।
ਅੱਗੇ ਚੱਲ ਰਿਹਾ।
ਬੱਲਬ ਲਾ ਦਈਏ, ਲਾਈਟ ਹਨੇਰਾ ਹੋ ਜਾਣਾ।
ਰਾਤ ਦਾ ਪ੍ਰਬੰਧ ਕਰ ਰਹੇ।
ਮੈਂ ਵੀ ਉੱਪਰ ਸਪਲਾਈ ਚੈੱਕ ਹੁੰਦੀ। ਚਲੋ ਵੀ ਹੁਣ ਲਾਈਟ ਬਾਲੀ ਉੱਪਰ ਉੱਤੇ ਤੇ ਲਾਈਟ ਹੀ ਨਹੀਂ ਛੱਡ ਰਿਹਾ ਰੱਬ ਅੱਜ, ਪਤਾ ਨਹੀਂ ਕਿਆ ਹੋ ਗਿਆ। ਤੇ ਹੁਣ ਕੰਮ ਚੱਲੂਗਾ ਉੱਥੇ ਤੇ। ਉਹ ਵੀ ਸਾਰੀ ਚੈਕਿੰਗ ਹੁੰਦੀ, ਉਹ ਉੱਪਰ ਖੜੇ ਆ ਤੇ ਥੱਲੇ ਉਹ ਲਾਈਟ ਮਾਰ ਕੇ ਦੇਖਦੇ ਆ। ਤੇ ਲੋ ਬਾਈ, ਇੱਕ ਟਰੱਕ ਤਾਂ ਖਾਲੀ ਹੋ ਗਿਆ। ਉੱਪਰ ਆ ਕੇ ਦੇਖਦੇ ਕਿੰਨਾ ਕੁ ਭਰ ਹੋ ਗਿਆ ਉੱਪਰ। ਤੇ ਲੋ ਵੀ ਉੱਪਰ ਲੈਂਟਰ ਦੇਖਣ ਆਏ ਆ, ਅੱਧ ਲੈਂਟਰ ਹੋ ਗਿਆ ਨਾ।
ਹੂੰ, ਮੈਂ ਕਹਿੰਦਾ ਇੱਕ ਗੱਡੀ ਹੋਰ ਆਉਂਦੀ ਕਿ ਦੋ?
ਇੱਕ ਨਾਲ ਸਰ ਜਾਣਾ ਬਸ।
ਇੱਕ ਨਾਲ ਸਰ ਜਾਣਾ ਉਹਨੇ, ਬਹੁਤ ਹੁੰਦਾ ਏ।
ਹਾਂ, ਇੱਕ ਗੱਡੀ ਹੋਰ ਆਉਂਗੀ, ਇੱਕ ਆਪਣੀ ਉਹ ਪਰ ਪੈ ਜਾਣੀ।
ਬਾਈ ਹੋਇਆ ਤਾਂ ਅੱਜ ਹਾਲ ਬੁਰਾ ਹੀ ਹੈ ਪਰ
ਧੱਕਾ ਹੀ ਹੈ। ਪਹਿਲਾਂ ਸਵੇਰੇ ਗੱਡੀਆਂ ਡਿੱਕੀ ਗਏ ਜਾਂ ਗੱਡੀ ਆਈ।
ਹੂੰ ਪਰ ਕਰਤਾ ਪੂਰਾ ਅੱਜ।
ਕਰ ਦੇਣਾ ਪੂਰਾ।
ਹਾਂ, ਮਿਸਤਰੀ ਵੀ ਲੱਗੇ ਹੋਏ ਆ, ਇੱਧਰ ਦੇਖੀ ਉਹ ਪਿਆ ਵਾ।
ਹੂੰ, ਠੀਕ। ਸਰਪਰੇ ਲਾਈਟ ਲੱਗ ਗਈ, ਏਦਾਂ ਲਾਈਟ ਚਾਹੀਦੀ ਹੁੰਦੀ ਹੈ, ਹੈ ਨਾ ਬਈ?
ਹਾਂ।
ਹੁਣ ਦੇਖੋ ਸਾਰਾ ਕੁਝ।
ਸਕੂਲ ਵਾਲੀਆਂ ਖਾਣਾ ਹੀ ਚੱਲਦਾ।
ਠੀਕ ਹੈ ਜੀ ਲੈਂਟਰ।
ਇਹ ਲਾਈਟ ਰੰਗ ਵੀ ਬਦਲਦੀ ਹੈ।
ਨਹੀਂ, ਡੈਡ ਉੱਪਰ ਚੱਲਦੀ ਹੈ।
ਉਹਨੇ ਬੱਲਣ ਨਾਲ ਚੱਲਣਾ ਤਾਂ ਇਹਦਾ ਜ਼ਿਆਦਾ।
ਹਾਂ, ਬੱਲਬ ਨਾਲ ਤਾਂ ਜ਼ਿਆਦਾ ਚਾਨਣਾ ਹੈ।
ਹੂੰ, ਹਨੇਰਾ ਹੋ ਗਿਆ।
ਹਾਂ, ਘੱਟ ਵੱਧ
ਡਿਮ ਹੋ ਗਈ।
ਡਿਮ।
ਹਾਂ ਕਰ ਘੁਮਾ।
ਮੈਂ ਕਹਿੰਦਾ ਜੇ ਰਾਤ ਨੂੰ ਨੱਕੇ ਨੁੱਕੇ ਲਾਉਣੇ ਫਿਰ ਬਹੁਤ ਵਧੀਆ ਨਾ ਇਹ।
ਹੂੰ।
ਹਾਂ, ਨੱਕੇ ਵਾਲੀ ਇੱਕ ਹੋਰ ਹੈ, ਨੱਕੇ ਵਾਲੀ ਲਿਆਂਦੀ ਵੀ।
ਅੱਛਾ।
ਉਹ ਐਮਾਜ਼ੋਨ ਤੇ ਬਾਹਰ ਤੇ ਆਈ ਵੀ ਹੈ।
ਅੱਛਾ।
ਉਹ ਜ਼ਿਆਦਾ ਇਹਦੇ ਨਾਲ ਤੇ।
ਇਹਦਾ ਪਰ ਇਹਦਾ ਚਾਨਣਾ ਬਹੁਤ ਦੇਖ ਨਹੀਂ ਹੁੰਦਾ ਨਾ ਲਾਈਟ ਵੱਲ
ਉਹ ਉਹਦਾ ਬਹੁਤ
ਹੂੰ।
ਹੁਣ।
ਹੈ, ਉਹ ਵੀ ਦੇਖਦਾ ਕਿੱਥੇ ਪਈ ਹੈ।
ਲੋ ਬਾਈ, ਦੂਜੀ ਗੱਡੀ ਵੀ ਆ ਗਈ ਤੇ ਲਾਈਟਾਂ ਬਾਲ ਗਈਆਂ ਇੱਧਰ ਤੇ ਤਾਰ ਲੱਤੀ ਇਨਵੇਟਰ ਵਾਲੀ ਆ ਘਰ ਤੇ। ਹੁਣ ਹੋ ਗਿਆ ਦਿਨ, ਹੁਣ ਚੜਾ ਗਿਆ ਹੈ। ਹੂੰ। ਚਲਾ ਤੂੰ, ਚੱਲ ਵੀ ਇੱਧਰ ਵੀ ਚਲਾਈਏ। ਕੁਛ ਮਾਰੀ ਆ ਕਾ। ਹੁਣ ਹੋ ਗਿਆ ਚੱਲਣਾ।
ਨਾਲ ਦੇ ਨਾਲ ਸੈੱਟ ਹੋ ਜਾਂਦਾ ਨਾ, ਕੰਮ ਨਿਬੜ ਜਾਂਦਾ ਫਿਰ।
ਹਾਂ ਹਾਂ। ਆਹ ਉੱਥੇ ਕੰਡੀ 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 ਮੈਂ ਬੜਾ ਆ ਚੱਕੀ ਖੜਾ ਹੱਥ ਆ ਫਰਕ ਆ ਜਾਣਾ ਮੈਂ ਬੜਾ 15 ਦੇ ਜਾਣਾ ਕਿੱਥੇ ਖਾ ਆ ਛੇਤੀ ਇੱਥੇ ਮਾਲ ਜਾਓ ਬੜਾ
ਇਹ ਤਾਂ ਕੋਈ ਨਹੀਂ ਪਤਾ।
ਕਿਆ ਫਰਕ ਨਹੀਂ ਆ ਦੇ ਦੇ
ਹੋਰ ਨਾ ਦੇ ਭਾਈ ਹੱਥ ਪਾਏ ਵੇ ਜਾਂਦੇ ਕਿਉਂ ਖੋਲ ਲੋ ਇਹਨੂੰ। ਏਦਾਂ ਬਈ ਇਹ ਸੈੱਟ ਹੋਏ ਕਰਕੇ ਨਾ ਬੰਦੇ ਕਰਨ ਦੀ ਲੋੜ ਹੀ ਨਾ ਪਵੇ।
ਬਸ ਘੱਟ ਖਿੱਚ।
ਤੈਨੂੰ 20 ਵਾਰ ਕਿਹਾ ਬਾਪੇ ਮੈਂ ਪੈਰ ਨਹੀਂ ਰੱਖੀਦਾ ਜੰਗਲੇ ਪਰ।
ਆ ਬਹੁਤਾ ਨਾ ਖਿੱਚ, ਇੱਥੇ ਚਾਹੀਦਾ ਹੋਰ ਆਪਾਂ ਨੂੰ।
ਇੱਧਰ ਨੂੰ ਖਿੱਚ, ਇੱਧਰ ਨੂੰ, ਉਰੇ ਨੂੰ ਬਸ।
ਕਾਕੇ ਬਾਕੇ ਇੱਧਰਲੇ ਪਾਸੇ ਆ ਜਾ, ਪਿਛਲੇ ਪਾਸੇ।
ਪਾਲੀ ਸਾਈਡ ਆ ਜਾਓ ਬਸ।
ਉਹ ਕਾਕੇ, ਇੱਧਰ ਮੂੰਹ ਕਰਕੇ ਖੜ, ਪਰਲੇ ਪਾਸੇ ਨੂੰ ਨਾ ਖੜ ਯਾਰ। ਐਂ ਖੜ, ਇੱਥੇ ਰੱਖ ਦੇ ਉੱਧਰ ਨੂੰ। ਇੱਧਰ ਲੈ, ਇੱਧਰ ਮੈਂ ਆਪਣੇ ਪੈਰਾਂ 'ਚ ਲਿਆ ਬਾਈ, ਮੈਂ ਕਹਿੰਦਾ।
ਇੱਥੇ ਰੱਖ, ਇੱਥੇ ਰੱਖ।
ਬਸ ਬਸ ਬਸ।
ਰੋਕ ਲੈ।
ਬਸ ਚੱਲਣਾ ਚੱਲਣ ਦੇਖੀ।
ਨਹੀਂ ਨਹੀਂ,
ਇੱਧਰ ਨੂੰ ਆਉਣ ਦੇ।
ਉਰੇ ਨੂੰ ਲਿਆਓ ਉਰੇ।
ਬਸ ਰੁਕ ਜਾ, ਚੱਲਣੇ।
ਬਸ ਬਸ।
वो इसको खोलेंगे तो उधर गिर जाएगा।
ਇੱਧਰ ਨੂੰ ਲਿਆ, ਇੱਧਰ ਨੂੰ।
ਹਾਂ,
ये वाला खुलेगा तो गिरेगा।
ਲੈ ਆਏ ਘੁਮਾ ਕੇ।
ਐਨੂੰ ਘੁਮਾ ਤੂੰ ਇੱਧਰ ਨੂੰ ਮੰਦਰ ਨੂੰ।
ਇੱਧਰ ਨੂੰ ਮੋੜ, ਇੱਧਰ ਨੂੰ। ਇੱਥੇ ਆਈ ਖੋਲ ਲੋ, ਮੈਂ ਕਹਿੰਦਾ ਹਾਂ। ਬੰਦ ਕਰ ਦੋ। ਚੱਲਣਾ ਇਹਦੇ ਕੋਈ ਨਾ ਮਾਰ ਲੈ ਤੇਰੇ ਪਰ।
नहीं नहीं, वो खजाना।
ਆਏ ਘੁਮਾਉਣਾ ਉੱਧਰ ਨੂੰ।
ਇੱਧਰ ਆ।
ਪਰਾਂ ਜਾਣਾ, ਪਰਾਂ।
ਉਹ ਇੱਧਰ ਨੂੰ। ਉਹ ਇੱਧਰ ਜਾਣਾ, ਉਹ ਖੁੰਝਾ ਲੈ ਕੇ ਚੱਲੀ।
ਇੱਧਰ ਨੂੰ ਲਿਆ, ਇੱਧਰ ਨੂੰ ਲਿਆ।
ਹਾਂ, ਲਿਆ ਖਿੱਚ ਆਏ।
ਹੈ।
ਬਾਈ, ਤੇਰੇ ਪੈਰ ਲਿਬੜ ਜਾਣਗੇ ਫਿਰ।
ਖਿੱਚ ਲੈ, ਖਿੱਚ ਲੈ, ਖਿੱਚ ਲੈ ਭਾਈ, ਰਹਿਣ ਦੇ ਤੂੰ, ਖਿੱਚ ਲੈਣਾ।
ਉਧਰ ਪਾਈਏ।
ਆਉਣ ਦੇ, ਆਉਣ ਦੇ, ਇੱਥੇ ਮਾਲ ਪੈਣ ਦੇ, ਪੈਣ ਦੇ, ਪੈਣ ਦੇ,
ਬਸ ਆ ਪੈਣ ਦੇ ਮਾਲ ਪੈਣ ਦੇ।
ਪੈਣ ਦੇ।
ਚੱਲ ਬਣ ਤੂੰ ਸਾਡੇ ਖਿੱਚਾ ਹੁਣ।
ਅੰਕਲ, ਆ ਪੌੜੀ ਇੱਧਰ ਲਾ ਜਾ ਕੇ।
ਲਾ ਬੰਦੀ ਆ ਪਾਉਣ।
ਇੱਧਰ ਨਾਲ ਲਾਉਣੀ।
ਉਹ ਪਿੱਛੇ ਪਿੱਛੇ
ਚੱਲ
ਇਹ ਰੋ ਘੁਮਾ ਦੋ।
ਚੱਲ ਖਿੱਚ ਖਿੱਚ।
ਬਸ ਬਸ, ਚਲੋ।
ਹੋਰ ਖਿੱਚ, ਸਿੱਧਾ ਕਰ ਫਿਰ।
ਹੋਰ ਖਿੱਚ, ਸਿੱਧਾ ਕਰ ਇਹਨੂੰ।
ਬਸ ਮੋਜਣਾ ਮੋਜਣਾ।
ਆ ਜਾਓ ਕਹੀ ਵਾਲਾ, ਕਹੀ ਵਾਲਾ ਆਵਾ ਤੈਨੂੰ।
ਉਹ ਖਿੱਚਾ ਉੱਥੇ ਜਾ, ਚੱਲ ਕਾਕੇ। ਆਓ ਆਓ, ਉੱਥੇ
ਇਹ ਚੱਲ ਰੇ।
ਖਿੱਚੋ ਕਹੀ ਵਾਲਾ ਉੱਥੇ। ਹੁਣ ਪਰਾਂ ਤੇ ਖੁੰਝਾ ਪੱਧਰਾ ਕਰ ਲੋ।
ਉਧਰ ਨੂੰ, ਉਧਰ ਨੂੰ। ਕੋਈ ਨਾ, ਕੋਈ।
ਆ ਕੋਈ ਤਾਂ ਆ ਕੇ ਖੜਨੇ ਦਾ ਤਾਂ ਕਦੋਂ ਗੱਡੀ ਲੈ ਭਾਵੇਂ ਚੱਲਦੇ ਨੂੰ ਖੋਲੋ ਉਹਨੂੰ।
ਠੀਕ ਹੈ। ਆ ਬਾਈ, ਆ ਖਿੱਚ ਮਾਰ, ਆ ਓਵਰ ਆ ਸਾਰਾ।
ਇਹ ਨਾ
ਤੂੰ ਬਾ ਕਿੱਧਰ ਤੂੰ ਨਾ ਜਿੰਮ ਕਰਨੀ
ਘੋੜੀ ਦੀ ਯਾਰ ਇਹ ਰੱਖਾਂ, ਇੱਥੇ ਰੱਖਾ ਘੋੜੀ।
ਇੱਥੇ ਕੰਮ
ਨਾ
ਇੱਕ ਘੋੜੀ ਜੋ ਚੱਲਦਾ ਇੱਥੇ ਦਾ ਹੋ ਜੇ।
ਕੰਮ ਕਰ ਮੈਂ।
ਹਾਂ, ਖੋਲਣਾ ਚੱਲਦੇ ਦਾ, ਮੋਟਰ ਨਹੀਂ ਬੰਦ ਕਰਨੀ ਤੈਨੂੰ।
ਚੱਲ ਵੀ ਬੰਦ ਕਰਕੇ ਖੋਲਣਾ।
ਹੈਂ?
ਬੰਦ ਕਰਕੇ ਖੋਲਣਾ, ਪੰਪ ਪੰਪ ਚੱਲੀ ਜਾਣਾ ਸਾਰੇ।
ਇੱਧਰ ਨੂੰ ਘੁਮਾ ਦੇ।
ਆ ਕੇ ਇਹ ਖੋਲਣਾ ਤੇ ਗੇਟ। ਚੱਲ ਚੱਲ ਕਰ ਚਲਾ।
ਚਲਾਇਓ।
ਚੱਲ ਚੱਲ ਹੁਣ। ਇਹ ਜ਼ਮਾਨੇ ਕੋ ਉੱਪਰ ਰੱਖਿਆ ਵਾ।
ਬਾਪ ਦਾ ਪਿਆ ਪਾਉਣਾ।
ਦੇਖੀ ਦੇਖੀ ਦੇਖੀ, ਚੱਲ। ਹਾਂ, ਬਹਿੰਦਾ ਇਹ।
ਨਾ ਵੇਲਾ ਕਿਤੇ।
ਸਿਰੇ ਪਾ ਲੱਗੂਗਾ।
ਇੱਥੇ ਲੱਗਣਾ।
ਵਾਹ ਵਾਹ ਜੀ ਤੇ ਵਾਹ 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 ਵਾਹ।
ਹਾਂ ਹਾਂ, ਜਿਹੜਾ।
ਅਮਨ ਲਾਈਟ ਮਾਰ ਦਿਆ ਕਰ, ਬੰਦ ਕਰਨਾ ਹੁੰਦਾ ਜਦ।
ਉਹਨਾਂ ਨੂੰ ਫੜੋ ਥੱਲੇ ਸਮਾਨ ਸਮੂਨ।
ਚਲਾ ਦੇ।
ਹਾਂ,
ਵੀ ਇਹ ਵੀ ਖੋਲਦਾ, ਐਨ ਸਿਰੇ ਪਰ ਰਹਿ ਗਿਆ ਹੁਣ।
ਤਾਂ ਕੋਈ ਨਾ, ਆਪਾਂ ਥੱਲੇ ਲਾ ਦੇਵਾਂਗੇ।
ਜਿਹੜੇ ਹੈ ਸਾਰੇ ਸਿੰਘ ਦੇ ਇੱਕ ਕਣਾ ਫੋਨ ਬਣੇ।
ਉੱਪਰ ਬਾਅਦ ਦੂਸਰਾ
ਲੋ ਬਈ, ਲਾਈਟ ਆ ਗਈ ਹੁਣ, ਚੱਲਣਾ ਹੀ ਹੋ ਗਿਆ ਸਾਰੇ ਪਾਸੇ। ਬਾਹਰ ਹਨੇਰਾ ਹੈ। ਹਾਂ ਬਾਈ, ਆਹ ਕੰਟਰੋਲਰ ਹੈ, ਇਹ ਰੋਕਦੇ ਮਾਲ ਉੱਪਰ ਗਿਰਨੇ ਤੇ ਜ਼ਿਆਦਾ
ਹਾਂ, ਬਾਪੂ ਦੀ ਆਵਾਜ਼ ਦੋ ਪਿੰਡਾਂ 'ਚ ਸੁਣਦੀ, ਦੇਖ ਲੈ।
ਹੈ। ਰੋਕਦੇ ਕਰਵਾਏ। ਪਿਛਲੇ ਪਾਸੇ ਵੀ ਲਾਈਟਾਂ ਬਲ ਪਈਆਂ ਹੁਣ, ਅੰਦਰ ਵੀ ਬਲ ਪਈ। ਲੈ ਬਾਈ, ਬੜਾ ਲੈਂਟਰ ਥੋੜਾ ਜਿਹਾ ਰਹਿ ਗਿਆ। ਲੈ ਬਈ, ਇੱਧਰ ਹੋ ਗਿਆ ਪੂਰਾ। ਬੰਦੇ ਖੜੇ ਦੇਖ ਰਹੇ।
ਕਿੱਥੇ ਉੱਤਰ ਆ ਉੱਧਰ ਗੱਲ ਮਾਰ ਕੇ ਹੋਣਾ ਉੱਧਰ ਚੱਕ ਆਗੇ ਤੱਕ ਤੈਨੂੰ ਦੱਸ ਦਾਂਗਾ।
ਉੱਪਰ ਹੋ ਗਿਆ ਐਨ ਪੂਰਾ।
ਆ ਬਰਾਬਰ ਦਾ ਲੈ ਇੱਟਾਂ ਉੱਥੇ ਪੇਟਾ ਬੰਨੀ ਪਾ ਰੱਖਣਾ ਇੰਨਾ ਕਿ ਰੱਖਣਾ।
ਹਾਂ, ਬਸ ਸਫਾਈ ਕਰਨ ਲੱਗੇ ਹੋਏ ਆ, ਪੱਧਰਾ ਜਿਹਾ।
ਹਾਂ, ਇਸ ਤਰ੍ਹਾਂ ਖਿੱਚਦਾ ਦੇਣਾ ਆਏ ਤਾਂ ਹੈਗਾ ਕੰਮ।
ਹੁਣ ਜ਼ਿਆਦਾ ਫਿੱਕਰਾ ਥੋੜਾ ਉਹ ਖੁੰਝੇ ਪਾ ਲਓ ਆ ਬੀਮ ਦਾ ਕੀ ਚੱਕਰ
ਉਹਨੇ ਕਿਹਾ ਤਾਂ ਕਹਿੰਦਾ ਪਿੱਛੇ ਖਿੱਚਣੀ, ਦੇਖ ਲੈ ਪਿੱਛੇ ਵੀ ਖਿੱਚ ਲੈਂਦੀ ਆ।
ਕਿੰਨੇ
ਆਹ ਰਹਿ ਗਿਆ ਥੋੜਾ ਜਿਹਾ।
ਚੱਲ ਹੁਣ ਕੱਟੋ ਉਧਰ ਨੂੰ, ਉੱਧਰ ਕਿਹੜੇ ਹਿਸਾਬ ਨਾਲ ਉਹ ਸਾਲਾ ਪੈ ਭਰ ਕੇ ਨਾ ਖੜ।
ਇਹ ਕਿੱਕਣਾ ਲਾਉਂਗੇ ਇਹ?
ਉਹ ਬਦਲੀ ਜਾਣਾ ਹੋਰ ਕਲੰਪ ਹੁੰਦੇ ਇਹਨਾਂ ਕੋਲ, ਹੋਰ ਉਹ ਕਲੰਪ ਨਾਲ ਬਦਲੀ ਜਾਣਾ ਇਹਨਾਂ ਨੇ।
ਹਾਂ,
ਹਾਂ।
ਭਾਈ, ਇੰਨਾ ਕੰਮ ਤਾਂ ਨਾਲ ਦੇ ਬੰਦੇ ਨੇ ਨਹੀਂ ਕਰਿਆ ਜਿੰਨਾ ਮਾਸਟਰ ਨੇ ਕਰਤਾ।
ਛੋਟਾ ਹੋਰ ਬੜਾ ਬੜਾ ਹੀ
ਆ ਖੂੰਜੇ ਦੇ ਸਾਹਮਣੇ, ਉਹ ਖੂੰਜੇ ਸਾਹਮਣੇ।
ਛੋਟਾ ਜਿਹਾ
ਇਹ ਲਗਾ ਲਾ।
ਲਓ ਬਾਈ, ਆਖਰੀ ਗੱਡੀ ਆ ਗਈ। ਜਿਹੜਾ ਇੱਕ ਲੈਂਟਰ ਘਟ ਗਿਆ ਤਾਂ ਨਾ, ਬਾਥਰੂਮ ਦਾ ਲੈਂਟਰ ਘਟ ਗਿਆ ਤਾਂ ਉਹ ਗੱਡੀ ਆ ਗਈ ਹੁਣ। ਉਧਰ ਬਾਪੂ ਵੀ ਉੱਠਿਆ ਆ। ਆਇਆ ਆਇਆ।
ਥੱਲੇ ਨਾ ਦੇ।
ਲੈ ਬਾਈ, ਉੱਪਰ ਕੰਮ ਹੁਣ ਚੱਲ ਪਿਆ।
ਆ ਫੜ ਯਾਰ, ਇਹਨਾਂ ਦੇ ਹੱਥ ਲੈ, ਸ਼ਾਮ ਤੱਕ ਲੱਗਿਆ ਰਹਿ ਭਾਵੇਂ।
ਹਟ ਜਾ ਯਾਰ।
ਆ ਫੜ ਯਾਰ, ਤੈਂ ਨੇ ਗੇਰ
ਉਹ ਪੂਰਾ ਉਹ ਕਰੋ। ਚੱਲ।
ਇੱਕ ਸੱਟ। ਹਾਂ।
ਲੈ ਬਈ, ਗੱਡੀ ਵੀ ਪੂਰੀ ਖਾਲੀ ਹੋ ਗਈ। ਇੱਧਰ ਮਾਲ ਪੂਰਾ?
ਪੂਰਾ ਜੀ ਪੂਰਾ।
ਪੂਰਾ ਜੀ ਪੂਰਾ।
ਪੂਰਾ ਪੂਰਾ ਹੀ ਮਾਲ ਆਇਆ।
ਚੱਕ ਚੱਕ ਕਰਕੇ ਗੱਜ ਮਾਰ, ਮਾੜਾ ਜਿਹਾ ਘੁਮਾ, ਪੱਧਰਾ ਕਰ।
ਲੈ ਭਾਈ।
ਆਜੋ ਆਜੋ, ਹੁਣ ਰੋਟੀ ਪਾਣੀ ਖਾ ਲਿਆ ਨਾ ਤੁਸੀਂ, ਆ ਪੈਰ ਖੋਲੋ ਆ ਕੇ।
ਖੋਲ ਲੈਂਦੇ ਆ।
ਅਸੀਂ ਤਾਂ ਉਹਦਾ ਕੁਛ ਨਹੀਂ ਕਰਨਾ।
ਰਾਤ ਕਈ ਨਹੀਂ ਜਾਣੀ।
ਉਹੀ ਗੱਲ ਆ, ਮੈਨੂੰ ਤਾਂ ਲੱਗਦੀ ਰਾਤ ਐ।
ਤੇ ਲੋ ਬਾਈ, ਸਾਰਾ ਮਾਲ ਐਨ ਸੈੱਟ ਹੋ ਗਿਆ। ਤੇ ਹੁਣ ਬਾਈ ਪੈਪ ਥੱਲੇ ਤਾਰਨ ਲੱਗ ਗਏ ਤੇ ਮਾੜਾ ਮੋਟਾ ਰਹਿ ਗਿਆ ਸਾਡੇ ਥੱਲੇ ਟੋਆ ਦਾ ਇੱਕ, ਉਹ ਚ ਪਾ ਦੇਣਾ ਸਾਰਾ ਮਟੀਰੀਅਲ। ਲੈਂਟਰ ਐਨ ਆਪਣਾ ਸੈੱਟ ਹੋ ਗਿਆ। ਦਿਖਾਵਾਂ ਤੁਹਾਨੂੰ। ਆਹ ਆਪਣਾ ਬਾਥਰੂਮ ਵਾਲਾ ਤੇ ਉੱਧਰ ਤਾਂ ਹੁਣ ਦਿਖਣਾ ਨਹੀਂ, ਲਾਈਟ ਘੁਮਾਤੀ ਉਹ ਬੜੀ। ਹੁਣ ਕੱਲ੍ਹ ਨੂੰ ਸਵੇਰੇ ਦਿਖਾਵਾਂਗੇ ਤੁਹਾਨੂੰ ਉਹ। ਤੇ ਲਾਈਟਾਂ ਨੇ ਬੜਾ ਸਾਥ ਦਿੱਤਾ ਬਈ, ਦਿਨੇ ਚੜਾਇਆ ਵਾ ਤਾਂ ਲਾਈਟਾਂ ਨੇ, ਅੱਧੀਆਂ ਤਾਂ ਹਲੇ ਬੰਦ ਕਰਤੀਆਂ।